ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਚਖੰਡ ਸ੍ਰੀਰਮੰਦਰ ਸਾਹਿਬ ਵਿਖੇ ਨਿਰੰਤਰ ਸੇਵਾ ਕਾਰਜ ਚੱਲਦੀ ਰਹਿੰਦੀ ਨਹੀਂ ਤੇ ਸੰਗਤ ਇਹਨਾਂ ਸੇਵਾ ਕਾਰਜਾਂ ਵਿੱਚ ਭਾਗ ਲਿਆ ਕਿ ਆਪਣੇ ਆਪ ਨੂੰ ਸੁਭਾਗਾ ਸਮਝਦੀ ਹੈ ਇਸੇ ਪ੍ਰਕਾਰ ਹੀ ਸਤਿ ਸ਼੍ਰੀ ਅਕਾਲ ਸ੍ਰੀਰਮੰਦਰ ਸਾਹਿਬ ਜੀ ਕੇ ਸੋਨੇ ਦੀ ਪੱਤਰੀ ਦੀ ਸਫਾਈ ਸੰਬੰਧੀ ਵੀ ਸੇਵਾ ਹਰ ਸਾਲ ਹੁੰਦੀ ਹੈ ਜੋ ਕਿ ਹਿਸਕਾਮ ਸੇਵਕ ਜਥਾ ਯੂ ਕੇ ਵੱਲੋਂ ਕੀਤੀ ਜਾਂਦੀ ਹੈ ਇਸ ਸਾਲ ਵੀ ਇਸ ਸੇਵਾ ਦਾਸਪਾਗ ਹਿਸਕਾਮ ਸੇਵਕ ਜਥਾ ਯੂ ਕੇ ਨੇ ਮਾਸੰਦੋਆ ਸੋਨੇ ਦੀ ਚਮਕ ਕਾਇਮ ਰੱਖਣ ਲਈ ਕਿਸੇ ਪ੍ਰਕਾਰ ਦੇ ਕੈਮੀਕਲ ਦੀ ਵਰਤੋਂ ਇਸ ਸੇਵਾ ਦੌਰਾਨ ਨਹੀਂ ਕੀਤੀ ਜਾਂਦੀ ਸਗੋਂ ਸੋਨੇ ਦੀ ਤੁਆਈ ਲਈ ਰੀਠੇ ਦੇ ਮਿਸ਼ਰਣ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸੋਨੇ ਦੀ ਕੁਆਲਿਟੀ ਵਿੱਚ ਕੋਈ ਫਰਕ ਨਾ ਪਵੇ ਅਤੇ ਸਾਫ ਸਫਾਈ ਵੀ ਹੁੰਦੀ ਰਹੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਚਕੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਿਆ ਵਾ ਉਹਦੀ ਸੇਵਾ ਗੁਰੂ ਨਾਨਕ ਨਿਸਕਾਮ ਸੇਵਕ ਜਥਾ ਭਾਈ ਮਹਿੰਦਰ ਸਿੰਘ ਜੀ ਉਹਨਾਂ ਦੇ ਪੂਰੇ ਜਥੇ ਵੱਲੋਂ ਅੱਜ ਸਹੀ 10:30 ਵਜੇ ਅਰਦਾਸ ਬੇਨਤੀ ਕਰਕੇ ਸੋਨੇ ਦੀ ਤਬਾਈ ਦੀ ਸੇਵਾ ਸ਼ੁਰੂ ਕੀਤੀ ਗਈ ਆ ਬਹੁਤ ਸਾਰੀਆਂ ਸੰਗਤਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹਦਾਇਤਾਂ ਮੁਤਾਬਕ ਇਹ ਜਿਹੜੀ ਹਰ ਸਾਲ ਦੀ ਤਰ੍ਹਾਂ ਸੇਵਾ ਇਹ ਸ਼ੁਰੂ ਹੋਈ ਆ ਅਸੀਂ ਹੁਣ ਅਰਦਾਸ ਬੇਨਤੀ ਕਰਕੇ ਉਸ ਸੇਵਾ ਵਿੱਚ ਸ਼ੁਰੂ ਕਰਵਾ ਕੇ ਹਿੱਸਾ ਲੈ ਕੇ ਆਇਆ ਜਿੰਨੀਆਂ ਵੀ ਸੰਗਤਾਂ ਇਹਨਾਂ ਸੇਵਾਵਾਂ ਵਿੱਚ ਭਾਗ ਲੈ ਰਹੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਸਾਲ ਗੁਰੂ ਨਾਨਕ ਨਾਮ ਸਿਵ ਜਥੇਆ ਉੱਥੇ ਇੰਗਲੈਂਡ ਤੋਂ ਆ ਕੇ ਤੇ 45 50 ਮੈਂਬਰਸ ਆ ਕੇ ਰੀਠੇ ਦਾ ਨਾਲ ਸਫਾਈ ਕੀਤੀ ਜਾਂਦੀ ਹੈ ਇਹਦੇ ਚਮਕ ਬਿਲਕੁਲ ਘਟੋ ਜਾਂਦੀ ਹੈ ਜੇ ਕੋਈ ਕੈਮੀਕਲ ਨਹਿਰੀ ਵਿੱਚ ਇਸਰਤ ਕੇ ਬੰਨ 8 ਤੋਂ 10 ਦਿਨ ਲੱਗਦੇ ਹਨ ਫਿਰ ਇੱਕ ਸਾਲ ਇੱਕ ਵਾਈ ਕੀਤੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਤਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਾਵਨ ਪੁੱਤਰ ਪਸ탄 ਸੱਚ ਕੰਨ ਸ੍ਰੀ ਹਰਮੰਦਰ ਸਾਹਿਬ ਵਿਖੇ ਅੱਜ ਗੁਰਮਾਰਨੇ ਪਾਰ ਬਖਸ਼ਿਸ਼ ਕੀਤੀ ਹੈ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਜਿਸਨੇ ਸੇਵਾਦਾਰ ਉਹ ਲਗਭਗ 50-70 ਸੇਵਾਦਾਰ ਹਰ ਸਾਲ ਦੀ ਤਰ੍ਹਾਂ ਕੋਲਾ ਮਲਾ ਮਨਾ ਕੇ ਜੋ ਬਾੜਲੀ ਸੋਨੇ ਸੋਨਾ ਲੱਗਾ ਹੈ ਉਸ ਦੀ ਦਵਾਈ ਦੀ ਸੇਵਾ ਕਰਨ ਵਾਸਤੇ ਅੱਜ ਇਹ ਸੇਵਾ ਰੰਮ ਕੀਤੀ ਗਈ ਹੈ ਹਰ ਸਾਲ ਮਾਪੁਰਖਾਂ ਦੀ ਗਵਾਈ ਹੇਠ ਸਤਕਾਰਯੋਗ ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ ਦੇ ਸੇਵ ਵਿੱਚ ਜਿਥਾ ਇਹ ਸੇਵਾ ਨਿਭਾਉਂਦਾ ਹੈ ਇਹ ਸੇਵਾ ਪ੍ਰਾਤਨ ਸਮਿਆਂ ਦੇ ਹਿਸਾਬ ਦੇ ਨਾਲ ਰੀਠੇ ਦੇ ਪਾਣੀ ਤੇ ਨਿੰਬੂ ਦੇ ਪਾਣੀ ਦੇ ਨਾਲ ਇਹ ਸਾਰਾ ਸੋਹਣਤ ਉਤਾ ਜਾਂਦਾ ਹੈ 10 12 ਦਿਨ ਇਸੇ ਵਾ ਨਿਭਾਈ ਜਾਏਗੀ ਜਦੋਂ ਇਹ ਸੇਵਾ ਸੰਪੂਰਨ ਹੁੰਦੀ ਹੈ ਤੇ ਉਸੇ ਤਰ੍ਹਾਂ ਜੋ ਸੋਨੇ ਦਾ ਸ਼ਾਇਨ ਹੈ ਚਮਕ ਹੈ ਉਹ ਵਾਪਸ ਉਸੇ ਤਰ੍ਹਾਂ ਹੋ ਜਾਂਦੀ ਹੈ ਕਿਉਂਕਿ ਪੋਲੂਸ਼ਨ ਕਰਕੇ ਵਾਤਾਵਰਣ ਕਰਕੇ ਆਪ ਜੀ ਦੇਖ ਸਕਦੇ ਹੋ ਕਈ ਵਾਰੀ ਸੋਨੇ ਦੇ ਉੱਤੇ ਕਾਲਕ वगैरह ਆ ਜਾਂਦੀ ਹੈ ਪਰ ਗੁਰੂ ਮਹਾਰਾਜ ਮਿਹਰ ਕਰਦੇ ਹਨ ਸਤਸੰਗਤਰੋਂ ਪਾਰ ਇਹ ਸੇਵਾ ਬਾਰਕ ਨੇ ਗੁਰੂ ਨਾਨਕ ਦੇਵ ਜੀ ਦੇ ਚੋਲੀ ਵਿੱਚ ਐਸਪੀਸੀ ਦੇ ਸਹਿਯੋਗ ਦੇ ਨਾਲ ਇਹ ਪਾਈ ਹੋਈ ਹੈ ਤੇ ਸਾਰਾ ਸਾਲ ਇਹ ਸੇਵਾ ਹੋ ਕੇ ਇੱਕ ਸਾਲ ਦੇ ਵਿੱਚ ਇਹ ਉਸੇ ਤਰ੍ਹਾਂ ਗੋਲ ਦੀ ਸ਼ਾਇਨ ਰਹਿੰਦੀ ਹੈ ਗੁਰੂ ਮਹਾਰਾਜ ਕਿਰਪਾ ਕਰਨ ਇਹ ਸੇਵਾ ਆਪ ਕਰਾ ਲੈਣ ਬੋਲ ਚੁਪ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ